ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ। ਹਾਂਜੀ, ਤਸਵੀਰਾਂ ਤੁਹਾਡੇ ਸਾਹਮਣੇ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਦੀਆਂ, ਹਰਸਿਮਰਤ ਬਾਦਲ ਦੀ ਬੇਟੀ ਦੇ ਵਿਆਹ ਦੀਆਂ, ਬਾਦਲ ਪਰਿਵਾਰ ਦੀਆਂ ਚੱਲ ਰਹੀਆਂ ਨੇ। ਦੇਖੋ ਤੇ ਕਿੰਨੇ VVIPs ਆਏ ਹੋਏ ਨੇ। ਸਾਰੀਆਂ ਤਸਵੀਰਾਂ ਤੁਹਾਡੇ ਸਾਹਮਣੇ ਲਗਾਤਾਰ ਚੱਲ ਰਹੀਆਂ ਨੇਗੀਆਂ। ਮਨਪ੍ਰੀਤ ਬਾਦਲ, ਮਜੀਠੀਆ ਤੇ ਹੋਰ ਤਸਵੀਰਾਂ, ਨਿਰੰਕਾਰੀ ਪਰਿਵਾਰ ਵੀ ਆਇਆਗਾ। ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ। VIPs ਬਹੁਤ ਆਏ ਨੇ ਜੋੜੀ ਨੂੰ ਆਸ਼ੀਰਵਾਦ ਦੇਣ ਦੇ ਲਈ। ਜੋੜੀ ਦੀਆਂ ਤਸਵੀਰਾਂ ਤੁਹਾਡੇ ਅੱਗੇ ਚੱਲ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਤਸਵੀਰਾਂ ਦੇ ਨਾਲ ਬਣੇ ਰਹੋ, ਚੈਨਲ ਨਾਲ ਬਣੇ ਰਹੋ ਤੇ ਬੜੀਆਂ ਬੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਚੱਲ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਦੇ ਕੁਝ ਪੁਰਾਣੇ ਸਾਥੀ ਨਜ਼ਰ ਆਉਂਦੇ ਨੇ, ਨਵੇਂ ਸਾਥੀ ਨਜ਼ਰ ਆਉਂਦੇ ਨੇ। ਪ੍ਰਕਾਸ਼ ਸਿੰਘ ਬਾਦਲ ਜੀ ਦੇ ਨਵੇਂ ਸਾਥੀ ਨਜ਼ਰ ਆਉਂਦੇ ਨੇ, ਦਿਖ ਰਹੇ ਨੇ ਤੁਹਾਨੂੰ। ਸਿਮਰਤ ਕੌਰ ਬਾਦਲ ਜੀ ਦੇ ਸਾਥੀ ਨਜ਼ਰ ਆਉਂਦੇ ਨੇ ਤੇ ਜੋੜੀ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ।
ਬੜੇ ਦੂਰੋਂ ਦੂਰੋਂ
VVIPs ਪਹੁੰਚੇ ਨੇਗੇ। ਤਸਵੀਰਾਂ ਤੁਹਾਡੇ ਸਾਹਮਣੇ ਲਗਾਤਾਰ ਚੱਲ ਰਹੀਆਂ ਨੇਗੀਆਂ।